ਤੂੰ ਭਗਵੰਤ ਮਾਨ ਦਾ ਫੈਨ ਆ, ਕੁਝ ਗਰੀਬਾਂ ਲਈ ਚੰਗਾ ਕੰਮ ਇੱਕ ਕੀਤਾ ਦੱਸ ਦੇ ਸਾਨੂੰ ਕਿ ਅਸੀਂ ਲੋਕਾਂ ਤੱਕ ਇਹ ਗਰਾਊਂਡ ਲੈਵਲ ਦੀ ਰਿਪੋਰਟ ਆ ਜਿਹੜੀ ਪਹੁੰਚਾਉਣੀ ਹੈ।
ਹੱਥ ਨੇ ਦਾਰੂ ਪਿਆਉਂਦੇ ਸੀ, ਜਿਹੜਾ ਪੋਸਤ ਖਾਂਦਾ ਸੀ ਉਹਨੂੰ ਮਾੜਾ ਜਿਹਾ ਪੋਸਤ ਖਵਾ ਦਿੰਦੇ ਸੀ, ਬਸ ਆਹ ਕੰਮ ਚੱਲਦਾ ਜੀ।
ਹੂੰ ਅੱਛਾ, ਇੱਕ ਪਾਸੇ ਤੂੰ ਮੋਦੀ ਦਾ ਫੈਨ ਹੋਇਆ ਪਿਆ, ਇੱਕ ਪਾਸੇ ਭਗਵੰਤ ਮਾਨ ਦਾ।
ਉਹ ਨਹੀਂ ਮੋਦੀ ਯਾਰ, ਮੋਦੀ ਦੇ ਕੰਮ ਜਿਹੜੇ ਮੋਦੀ ਨਾਲ, ਇਹ ਭਗਵੰਤ ਮਾਨ ਦੇ ਭਗਵੰਤ ਮਾਨ ਨਾਲ। ਹਜੇ ਟਾਈਮ ਦੋ ਸਾਲ ਹੋਏ ਆ, ਕੋਈ ਕੰਮ ਤਾਂ ਉਹਨੂੰ ਕਰਨ ਨਹੀਂ ਦਿੰਦਾ।
ਅੱਛਾ,
ਉਦੋਂ ਹੀ ਆਖਦੇ ਐਂ ਹੋ ਗਿਆ, ਐਂ ਹੋ ਗਿਆ, ਹਾਹਾਕਾਰ ਮਚਾਤੀ, ਐਂ ਹੋ ਗਿਆ, ਫਿਰ ਫਲਾਨਾ ਹੋ ਗਿਆ।
ਉਹ ਵੀ ਕਿਸਾਨ ਹੀ ਹੈ, ਤੁਸੀਂ ਕਿਸਾਨਾਂ ਨੂੰ ਨਿੰਦ ਰਹੇ ਹੋ ਇੱਕ ਪਾਸੇ।
ਤੇ ਆਮ ਕਿਸਾਨਾਂ ਨੂੰ ਨਿੰਦ ਨਹੀਂ ਰਹੇ ਅਸੀਂ, ਅਸੀਂ ਤਾਂ ਆਖਦੇ ਵੀ ਸਬਰ ਕਰੋ, ਜੇ ਪਰਮਾਤਮਾ ਨੇ ਦਿੱਤਾ, ਇਹਨਾਂ ਦਾ ਸਬਰ ਹੀ ਹਿੱਲਿਆ ਪਿਆ।
ਹੂੰ ਅੱਛਾ,
ਜਿੱਥੇ ਕਿਤੇ ਝੱਲੇ ਝੱਲੇ ਲੜਾ ਕੇ ਖੜ ਜਾਂਦੇ ਇਹ।
ਹਾਂ, ਉਹ ਕਹਿੰਦੇ ਜੇ ਮੋਦੀ ਆ ਗਿਆ ਤਾਂ ਕਾਲੇ ਕਾਨੂੰਨ ਲਿਆਊ ਫਿਰ ਦੁਬਾਰੇ।
ਨਹੀਂ ਨਹੀਂ ਮੋਦੀ ਆਵੇ, ਮੈਂ ਤਾਂ ਨਾ ਚੰਗੀ ਗੱਲ ਹੈ, ਇੱਥੇ ਫੈਕਟਰੀਆਂ ਬਣਨ, ਫੈਕਟਰੀਆਂ ਬਣਨ ਤੇ ਰੋਜ਼ਗਾਰ ਮਿਲੇ ਗਰੀਬਾਂ ਨੂੰ।
ਅੱਛਾ, ਹੂੰ ਲੱਗਦਾ ਬਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਚੰਗਾ ਕੰਮ ਕੀਤਾ ਲੱਗਦਾ ਕੋਈ?
ਚੰਗਾ ਕੰਮ ਕੀਤਾ ਬਾਈ ਜੀ, ਗਰੀਬਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਮਿਲ ਗਈਆਂ।
ਹੂੰ
ਠੀਕ ਹੈ, ਪਹਿਲਾਂ ਕੀ ਸੀ, ਪਹਿਲਾਂ ਕਾਂਗਰਸ ਆਉਂਦੀ ਸੀ, ਫਿਰ ਬਾਦਲ ਕੇ ਆ ਜਾਂਦੇ ਸੀ, ਬਾਦਲ ਕੇ ਛੱਡਦੇ ਸੀ, ਕਾਂਗਰਸ ਕੇ ਆ ਜਾਂਦੇ ਸੀ।
ਹੂੰ
ਬਾਦਲ ਸਾਹਿਬ ਵੱਡਾ ਤੇ ਇਹ ਕੈਪਟਨ ਸਾਹਿਬ ਦੀ ਇੱਕ ਗੱਲ ਸੀ ਇਹਨਾਂ ਦੀ, ਰਿਸ਼ਤੇਦਾਰ ਗਏ ਇਹਨਾਂ ਦੀਆਂ ਆਪਸ ਵਿੱਚ।
ਹੂੰ ਠੀਕ ਹੈ।
ਤੇ ਹੁਣ ਜਦੋਂ ਪੰਜ ਸਾਲ ਭਗਵੰਤ ਮਾਨ ਨੂੰ ਦਿੱਤੇ ਸੀ, ਦੋ ਸਾਲ ਹੀ ਹੋਏ ਆ, ਤਿੰਨ ਸਾਲ ਤਾਂ ਰਹਿੰਦੇ ਆਏ ਉਹਨਾਂ ਨੂੰ।
ਹੂੰ
ਤੇ ਇਹਨਾਂ ਨੇ ਆਪਸ ਵਿੱਚ ਇੱਕ ਉਧਰ ਸੀ ਤੇ ਉਧਰ ਸੀ, ਤੇ ਹੁਣ ਜੇ ਅੱਸੀ ਸਾਲ ਦਾ ਜਿਹੜਾ ਕੰਮ ਵਿਗੜਿਆ ਉਹ ਤਾਂ ਟਾਈਮ ਤਾਂ ਲੱਗੂਗਾ।
ਹੂੰ
ਭਗਵੰਤ ਮਾਨ ਨੂੰ ਪੰਜ ਸਾਲ ਹੋਰ ਦੇਣ, ਫਿਰ ਪਤਾ ਲੱਗੂਗਾ ਵੀ ਹਾਂ ਭਗਵੰਤ ਮਾਨ ਨੇ ਕੀ ਕੀਤਾ ਜਾਂ ਨਹੀਂ ਕੀਤਾ।
ਹੂੰ ਭਗਵੰਤ ਮਾਨ ਕਹਿੰਦਾ ਤੇਰਾਂ ਐਮ ਪੀ ਜਿਤਾ ਦਿਓ ਮੇਰੇ, ਕਹਿੰਦਾ ਫਿਰ ਕੰਮ ਹੋ ਜਾਣਗੇ, ਠੀਕ ਹੋ ਜਿੱਤ ਜਾਣਗੇ।
ਤੇ ਜਿੱਤ ਜਾਣਗੇ ਬਾਈ ਜੀ, ਜਿੱਤ ਜਾਣਗੇ।
ਕਿਵੇਂ ਫੈਨ ਲੱਗਦੇ ਹੋ ਭਗਵੰਤ ਮਾਨ ਦੇ?
ਭਗਵੰਤ ਮਾਨ ਦੇ ਕੱਟੜ ਫੈਨ ਆਪਾਂ।
ਕੱਟੜ ਫੈਨ।
ਹਾਂ ਯਾਰ, ਸਹੀ ਕੰਮ ਕਰਦਾ।
ਅੱਛਾ, ਕੋਟਲੀ ਪਿੰਡ ਦੇ ਕੋਟਲੀ ਪਿੰਡ ਦੇ ਵਿੱਚ ਤੁਹਾਡੇ ਹੰਸਰਾਜ ਹੰਸ ਆਉਂਦਾ, ਵਿਰੋਧ ਕੀਤਾ ਜਾਂਦਾ, ਕਿਵੇਂ ਦਾ ਲੱਗਦਾ?
ਹੂੰ
ਭਾਜਪਾ ਨੂੰ ਵੋਟ ਪੈ ਜੇਗੀ ਹੰਸਰਾਜ ਹੰਸ?
ਉਹ ਯਾਰ ਇਹ ਤਾਂ ਜੱਟ ਦਾ ਵਿਰੋਧ ਕਰਨਾ ਹੀ ਕਰਨਾ, ਇਹ ਤਾਂ ਭੁੱਖੇ ਹੋਏ ਭੁੱਖੇ ਹੋਏ ਹੋਏ ਆਪਣੇ ਗਰੀਬਾਂ ਕੋਲ ਕਣਕਾਂ ਬੱਲੀਆਂ ਚੁੱਕ ਕੇ ਬੁੜੀਆਂ ਲਿਆਉਂਦੀਆਂ।
ਹੂੰ ਹੂੰ
ਇਹਨਾਂ ਨੇ ਡਰਮਾਂ ਦੇ ਡਰਮ ਭਰ ਲਏ, ਵੇਚ ਲਏ, ਲੱਖਾਂ ਦੀਆਂ ਲੱਖਾਂ ਕਣਕਾਂ ਵੇਚ ਲਈਆਂ, ਤੇ ਹਜੇ ਵੀ ਇਹ ਫਾਹਾ ਲੈ ਕੇ ਮਰਦੇ ਆ।
ਹੂੰ ਤੂੰ ਭਗਵੰਤ ਮਾਨ ਦਾ ਫੈਨ ਆ, ਕੁਝ ਗਰੀਬਾਂ ਲਈ ਚੰਗਾ ਕੰਮ ਇੱਕ ਕੀਤਾ ਦੱਸ ਦੇ ਸਾਨੂੰ ਕਿ ਅਸੀਂ ਲੋਕਾਂ ਤੱਕ ਇਹ ਗਰਾਊਂਡ ਲੈਵਲ ਦੀ ਰਿਪੋਰਟ ਆ ਜਿਹੜੀ ਪਹੁੰਚਾਉਣੀ ਹੈ।
ਬਈ ਬਈ ਸਾਡੇ ਪਿੰਡ ਤਾਂ ਪੰਜ ਸੱਤ ਕੁੜੀਆਂ ਪੁਲਿਸ 'ਚ ਲੱਗੀਆਂ, ਇੱਕ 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 ਰੁਪਈਆ ਨਹੀਂ ਲੱਗਿਆ ਉਹਨਾਂ ਨੂੰ, ਇੱਕ ਰੁਪਈਆ
ਗਰੀਬਾਂ ਨੂੰ ਇੱਕ ਰੁਪਈਆ ਨਹੀਂ। ਇਹ ਤਾਂ ਲੋਕ ਇਹ ਗੱਲ ਕਹਿੰਦੇ ਆ ਕਿ ਜਿਹੜੇ ਆਮ ਲੋਕ ਆ ਕਿ ਇਹ ਨੌਕਰੀਆਂ ਤਾਂ ਪਹਿਲਾਂ ਵੀ ਮਿਲ ਜਾਂਦੀਆਂ ਸੀ ਅਕਾਲੀ ਦਲ ਵੇਲੇ ਵੀ, ਕਾਂਗਰਸ ਵੇਲੇ।
ਨਹੀਂ ਮਿਲਦੀ। ਉਦੋਂ ਉਦੋਂ ਬਈ ਇਹਨਾਂ ਦੀ ਚਾਦਰ ਵਸਾਈ ਸੀ ਵੀ ਪੰਜ ਲੱਖ ਦੇ ਜੋ ਤੇ ਫਲਾਣਾ ਸਿੰਘ ਨੌਕਰੀ ਤੇ ਚੜ੍ਹ ਗਿਆ, ਤੇ ਹੁਣ ਇੱਕ ਰੁਪਈਆ ਨਹੀਂ ਲੱਗਿਆ।
ਇਕੱਲੀ ਨੌਕਰੀ ਦਾ ਦਾਅਵਾ ਕਰਦੇ ਹੋ, ਹੋਰ ਕੋਈ ਚੰਗਾ ਕੰਮ ਕਰ ਦੱਸਦੇ ਹੋ ਕਿ ਗਰੀਬਾਂ ਵਾਸਤੇ ਕੀ ਕੀਤਾ ਐਲਾਨ?
ਬਈ ਚੰਗਾ ਕੰਮ ਟਾਈਮ ਲੱਗੂਗਾ ਹਜੇ ਗਰੀਬਾਂ ਵਾਸਤੇ ਕਰ ਪਊਗਾ, ਹਜੇ ਤਾਂ ਕੁਛ ਕੀਤਾ ਨਹੀਂ।
ਕੀ ਲੱਗਦਾ ਕੀ ਕਰੂਗਾ, ਹੋਣਾ ਕੀ ਚਾਹੀਦਾ ਗਰੀਬਾਂ ਵਾਸਤੇ?
ਹੋਣਾ ਚਾਹੀਦਾ ਵੀ ਗਰੀਬਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਜਿਵੇਂ ਉਹਨਾਂ ਨੇ ਬਿਜਲੀ ਮਾਫ ਕੀਤੀ, ਹੁਣ ਇੱਕ ਰੁਪਈਆ ਬਿੱਲ ਦਾ ਨਹੀਂ ਆਉਂਦਾ,
ਹੂੰ ਅੱਛਾ, ਜ਼ੀਰੋ ਆ ਰਿਹਾ ਬਿੱਲ।
ਜ਼ੀਰੋ ਬਿੱਲ ਆ ਰਿਹਾ।
ਸਰਕਾਰੀ ਹਸਪਤਾਲ ਇੱਥੇ ਮੁਹੱਲਾ ਕਲੀਨਿਕ ਬਣਿਆ, ਕਿਵੇਂ ਆ?
ਬਣਿਆ ਮੈਂ ਵਧੀਆ ਲੱਗਦਾ, ਦਵਾਈ ਵਧੀਆ ਦਿੰਦੇ ਆ, ਚੰਗੇ ਕੰਮ ਹੋਏ।
ਵਧੀਆ, ਚੰਗੇ ਕੰਮ, ਠੀਕ ਹੈ। ਲੱਗਦਾ ਆਮ ਆਦਮੀ ਪਾਰਟੀ ਹੁਣ ਦੁਬਾਰਾ ਜਿਸ ਹਿਸਾਬ ਨਾਲ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ ਤਾਂ ਵੋਟਾਂ ਪੈਣ?
ਉਹ ਵਿਰੋਧ ਕਰਨ ਵਾਲੇ ਕੌਣ? ਵਿਰੋਧ ਕਰਨ ਵਾਲੇ ਕੌਣ ਹੈ? ਜ਼ਿਮੀਂਦਾਰ ਹੈ।
ਕੋਈ ਗਰੀਬ ਕੋਈ ਗਰੀਬ ਲੱਗਦਾ ਵੀ ਆਪ ਆਪ ਇਹਨਾਂ ਦਾ ਵਿਰੋਧ ਕਰਦਾ ਹੈ?
ਹੂੰ।
ਸਾਰੇ ਜ਼ਿਮੀਂਦਾਰ ਝੰਡੇ ਲੈ ਕੇ ਖੜੇ ਹੋ ਜਾਂਦੇ ਆ।
ਅੱਛਾ ਜੀ।
ਹਾਂ, ਕੋਠੀਆਂ ਪਾਈਆਂ, ਕਰਜ਼ੇ ਲੈ ਲੈ ਕੇ ਵੱਡੇ ਵੱਡੇ ਟਰੈਕਟਰ ਲਾਏ ਆ, ਦਸ ਦਸ ਲੱਖ ਦੇ ਭੈਣ ਚੋ ਟਰੈਕਟਰ ਇਹਨਾਂ ਕੋਲੇ, ਪੰਜ ਪੰਜ ਹਜ਼ਾਰ ਤੋਂ ਡੈਕ ਲਾਏ ਆ, ਕੰਨ ਪਏ ਨਹੀਂ ਸੁਣ ਸੁਣਨ ਨਹੀਂ ਦਿੰਦੇ। ਹਜੇ ਹਜੇ ਮਰਦੇ ਆ, ਫਾਹਾ ਲੈ ਕੇ ਮਰਦੇ। ਕੋਈ ਗਰੀਬ ਵੇਖਿਆ ਫਾਹਾ ਲੈ ਕੇ ਮਰਦਾ? ਇਹ ਹੀ ਮਰਦੇ ਆ ਜਿਨ੍ਹਾਂ ਕੋਲੇ ਭੈਣ ਚੋ ਚਾਲੀ ਚਾਲੀ ਕਿੱਲੇ ਜ਼ਮੀਨਾਂ ਤੇ ਆਪਣੇ ਗਰੀਬਾਂ ਕੋਲੇ ਓੜਾ ਨਹੀਂ। ਤੇ ਆਪਾਂ ਫਿਰ ਵੀ ਚੰਗੀ ਨੀਂਦ ਸੌਂਦੇ ਤੇ ਚੰਗੇ ਉੱਠਦੇ ਆ।
ਹੂੰ।
ਚੰਗੀ ਸਰਕਾਰ ਆ ਬਾਈ, ਸਾਡੇ ਵਾਸਤੇ ਵਧੀਆ ਲੱਗਦੀ ਹੈ।
ਤੇ ਉਹ ਤਾਂ ਕਹਿੰਦੇ ਕਿ ਸਾਡੀਆਂ ਅ, ਮਜ਼ਦੂਰਾਂ ਦੀਆਂ ਵੀ ਮੰਗਾਂ ਨਾਲ ਲੈ ਕੇ ਚੱਲਦੇ ਆ ਜਿਹੜੇ ਕਿਸਾਨ ਧਰਨਾ ਲਾਉਂਦੇ ਆ।
ਬਾਕੀ ਨਹੀਂ ਨਹੀਂ ਨਹੀਂ, ਕੋਈ ਕਿਸੇ ਦੀ
ਉਹਨਾਂ ਵਿੱਚ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲਾਇਆ ਹੋਇਆ ਤੇ ਇਹ ਵਿੱਚ ਮਜ਼ਦੂਰਾਂ ਦੀਆਂ ਮੰਗਾਂ ਨੇ। ਉਹ ਕਹਿੰਦੇ ਮਨਰੇਗਾ ਦੇ ਕੰਮ ਦੀ ਗਰੰਟੀ ਦਾ, ਰੋਜ਼ਗਾਰ ਦੀ ਗੱਲ ਕੀਤੀ ਹੈ ਉਹਨਾਂ ਨੇ। ਤਾਂ ਹਰ ਇੱਕ ਜਗ੍ਹਾ ਤੇ ਧਰਨਾ ਲੱਗਦਾ ਤਾਂ ਮਜ਼ਦੂਰਾਂ ਦੀਆਂ ਮੰਗਾਂ ਪਾਈਆਂ ਜਾਂਦੀਆਂ ਨੇ।
ਮਜ਼ਦੂਰਾਂ ਦਾ ਬਾਈ ਨਾਮ ਬਦਨਾਮ ਕਰਦੇ ਇਹ ਵੀ ਹਾਂ ਅਸੀਂ ਤੁਹਾਡੀਆਂ ਮੰਗਾਂ ਮਨਾਵਾਂਗੇ। ਕੋਈ ਕਿਸੇ ਦਾ ਨਾਂ ਲੈਂਦਾ ਤੇ ਇਕੱਠ ਵਿਖਾਉਣਾ ਹੁੰਦਾ ਇਹਨਾਂ ਨੇ, ਦਿਹਾੜੀ ਤੇ ਵੀ ਲੈ ਜਾਂਦੇ ਬੰਦੇ।
ਅੱਛਾ, ਠੀਕ ਹੈ।
ਹਾਂ,
ਤਾਂ ਪਿੰਡਾਂ ਦੇ ਵਿੱਚ ਆਉਂਦੇ ਆ ਤੇ ਸੀਐਮ ਭਗਵੰਤ ਮਾਨ ਖੁਦ ਕਹਿੰਦਾ ਮੈਂ ਆਮ ਘਰਾਂ ਦਾ ਤੇ ਧੀਆਂ ਪੁੱਤਾਂ ਕਹਿੰਦਾ ਗ- ਉਹ ਵੀ ਕਿਸਾਨ ਹੀ ਹੈ। ਤੁਸੀਂ ਕਿਸਾਨਾਂ ਨੂੰ ਨਿੰਦ ਰਹੇ ਹੋ ਇੱਕ ਪਾਸੇ।
ਤੇ ਆਮ ਕਿਸਾਨਾਂ ਨੂੰ ਨਿੰਦ ਨਹੀਂ ਰਹੇ ਅਸੀਂ ਅਸੀਂ ਤਾਂ ਆਨੇ ਵੀ ਸਬਰ ਕਰੋ, ਜੇ ਪਰਮਾਤਮਾ ਨੇ ਦਿੱਤਾ ਹੈ, ਇਹਨਾਂ ਦਾ ਸਬਰ ਹੀ ਹਿੱਲਿਆ ਪਿਆ।
ਹੂੰ। ਅੱਛਾ।
ਜਿੱਥੇ ਕਿਤੇ ਝੱਲੇ ਝੱਲੇ ਲੜਾ ਕੇ ਖੜ ਜਾਂਦੇ ਇਹ।
ਹਾਂ, ਉਹ ਕਹਿੰਦੇ ਜੇ ਮੋਦੀ ਆ ਗਿਆ ਤਾਂ ਕਾਲੇ ਕਾਨੂੰਨ ਲਿਆਊ ਫਿਰ ਦੁਬਾਰੇ।
ਨਹੀਂ ਨਹੀਂ, ਮੋਦੀ ਆਵੇ, ਮੈਂ ਤਾਂ ਨਾ ਚੰਗੀ ਗੱਲ ਹੈ।
ਅੱਛਾ।
ਇੱਥੇ ਫੈਕਟਰੀਆਂ ਬਣਨ, ਫੈਕਟਰੀਆਂ ਬਣਨ ਤੇ ਰੋਜ਼ਗਾਰ ਮਿਲੇ ਗਰੀਬਾਂ ਨੂੰ।
ਹੂੰ। ਹੂੰ। ਇੱਕ ਪਾਸੇ ਤੂੰ ਮੋਦੀ ਦਾ ਫੈਨ ਹੋਇਆ ਪਿਆ, ਇੱਕ ਪਾਸੇ ਭਗਵੰਤ ਮਾਨ ਦਾ।
ਨਹੀਂ, ਮੋਦੀ ਯਾਰ, ਮੋਦੀ ਦੇ ਕੰਮ ਜਿਹੜੇ ਮੋਦੀ ਨਾਲ, ਇਹ ਭਗਵੰਤ ਮਾਨ ਦੇ ਭਗਵੰਤ ਮਾਨ ਨਾਲ
ਤਾਂ ਤੇਰਾਂ ਸੀਟਾਂ ਆ ਗਈਆਂ ਤਾਂ ਮੋਦੀ ਥੱਲੇ ਲਊਗਾ, ਹੂੰ।
ਫਿਰ ਲੈ ਜੂਗਾ।
ਫਿਰ ਭਗਵੰਤ ਮਾਨ ਫੈਕਟਰੀਆਂ ਲਿਆਊਗਾ।
ਨਹੀਂ ਲੱਗਦਾ ਤਾਂ ਹੈ, ਜਿਵੇਂ ਉਹ ਕਹਿੰਦਾ ਡਿਵਲਪਮੈਂਟ ਕਰਨੀ ਹੈ, ਸਾਰਾ ਕੁਝ ਕਰਨਾ ਹੈ, ਕਰੂਗਾ ਯਾਰ ਜੇ ਉਹਨੂੰ ਟਾਈਮ ਮਿਲੇ ਤਾਂ।
ਅੱਛਾ।
ਹਜੇ ਟਾਈਮ ਦੋ ਸਾਲ ਹੋਏ ਆ, ਕੋਈ ਕ- ਕੰਮ ਤਾਂ ਉਹਨੂੰ ਕਰਨ ਨਹੀਂ ਦਿੰਦਾ।
ਅੱਛਾ।
ਉਹਦੀ ਆਖਦੇ ਐਂ ਹੋ ਗਿਆ, ਐਂ ਹੋ ਗਿਆ, ਹਾਹਾਕਾਰ ਮਚਾਤੀ, ਐਂ ਹੋ ਗਿਆ, ਫ- ਫਲਾਨਾ ਹੋ ਗਿਆ। ਮੈਂ ਤਾਂ ਨਾ ਭਗਵੰਤ ਮਾਨ ਆਵੇ, ਚੰਗੀ ਗੱਲ ਹੈ।
ਹੂੰ। ਭਗਵੰਤ ਮਾਨ।
ਹਾਂ,
ਅਕਾਲੀ ਦਲ ਕਿਵੇਂ ਲੱਗਦੀ ਹੈ ਤੁਹਾਨੂੰ?
ਅਕਾਲੀ ਦਲ ਤਾਂ ਜ਼ੀਰੋ ਹੈ, ਬਹੁਤ ਲੁੱਟ ਲਿਆ ਲੋਕਾਂ ਨੂੰ ਉਹਨਾਂ ਨੇ।
ਜ਼ੀਰੋ। ਹੂੰ।
ਆਪਦੇ ਘਰਾਂ ਨੂੰ ਵੀ ਇਹ ਪੀਪੇ ਲਾਏ ਸੀ, ਕੀ ਇਹਦਾ ਨਾਂ, ਹਰਸਿਮਰਤ ਕੌਰ ਬਾਦਲ ਤੇ ਉਹ ਮਨਪ੍ਰੀਤ ਬਾਦਲ, ਪੀਪਾ ਖਾਲੀ ਆ, ਪੀਪਾ ਖਾਲੀ ਆ ਹੀ ਕਰਦਾ ਰਿਹਾ ਉਹ।
ਹਰਸਿਮਰਤ ਕੌਰ ਬਾਦਲ। ਹੂੰ।
ਹੁਣ ਕਾਂਗਰਸ ਚੋਂ ਲੁੱਟ ਕੇ ਤੇ ਉਹ ਬੀਜੇਪੀ 'ਚ ਭੱਜਿਆ। ਕੋਈ ਸਟੈਂਡ ਹੈ ਹੀ ਨਹੀਂ ਇਹਨਾਂ ਦਾ।
ਹੂੰ। ਬਠਿੰਡਾ ਸੀਟ ਤੋਂ ਕੌਣ ਜਿੱਤ ਸਕਦਾ? ਹਰਸਿਮਰਤ ਕੌਰ ਬਾਦਲ, ਗੁਰਮੀਤ ਖੁੱਡੀਆਂ?
ਖੁੱਡੀਆਂ ਜਿੱਤੂਗਾ ਜੀ ਇੱਥੋਂ, ਜਿੱਤੂਗਾ ਜੀ।
ਖੁੱਡੀਆਂ ਜਿੱਤੂਗਾ। ਲੱਖੇ ਸਿਧਾਣੇ ਨੂੰ ਪੈ ਜੂ ਵੋਟ?
ਨਹੀਂ, ਉਹ ਉਹ ਖਰਾਬ ਕਰੂਗਾ, ਉਹ ਵੋਟ ਖਰਾਬ ਕਰੂਗਾ, ਬਣਦਾ ਨਹੀਂ ਉਹ।
ਅੱਛਾ।
ਹੂੰ।
ਜੀਤ ਮਹਿੰਦਰ ਨੂੰ ਕਿਵੇਂ ਲੱਗਦਾ?
ਜੀਤ ਮਹਿੰਦਰ ਨੂੰ ਨਹੀਂ ਪੈਂਦੀ ਵੋਟ।
ਨਹੀਂ ਪੈਂਦੀ।
ਹੂੰ। ਖੁ- ਖੁੱਡੀਆਂ ਚ ਜਗਮੀਤ ਖੁੱਡੀਆਂ ਜਿੱਤੂ।
ਅੱਛਾ। ਕਿ ਇਹ ਕਾਂਗਰਸ ਦੇ ਰਾਜਾ ਵੜਿੰਗ ਦਾ ਮੁੱਖ ਮੰਤਰੀ ਬਣਨ ਨੂੰ ਫਿਰਦੇ ਆ, ਕਹਿੰਦੇ ਵੋਟਾਂ ਹੀ ਬਹੁਤ ਪੈਣਗੀਆਂ ਸਾਨੂੰ।
ਇਹ ਆ, ਸੁਪਨੇ ਤਾਂ ਹਰੇਕ ਹੀ ਲੈਂਦਾ ਹੈ।
ਹੂੰ।
ਸੁਪਨੇ ਤਾਂ ਮੈਂ ਵੀ ਲੈਂਦਾ ਵੀ ਮੈਂ ਵੀ ਰਾਤ ਤੇ ਰਾਤ ਉਡਾ ਕੇ ਭੈਣ ਭ- ਭੱਜ ਜਾ ਕੇ ਬਸ ਜਹਾਜ਼, ਪਰ ਐਂ ਉੱਡਦੇ ਨਹੀਂ।
ਅੱਛਾ।
ਹੂੰ। ਹੁਣ ਅਮਰਜੀਤ ਸਾਹੋ ਕੇ ਠਾਈ ਨੇ, ਨਹੀਂ ਕੱਢਦਾ ਸੀ ਇੱਥੋਂ, ਇਹ ਇੱਥੋਂ ਉਹੀ ਜਿੱਤੂਗਾ ਆਪਣਾ ਅਨਮੋਲ ਕਰਮਜੀਤ ਅਨਮੋਲ ਜਿੱਤੂਗਾ ਜੀ।
ਹਾਂ। ਕਰਮਜੀਤ ਅਨਮੋਲ ਜਿੱਤੂਗਾ। ਲੋਕ ਕਹਿੰਦੇ ਕਲਾਕਾਰ ਆ।
ਕਲਾਕਾਰ ਬੰਦਾ ਤਾਂ ਹੈ, ਉਹ ਬੰਦਾ ਹੀ ਕਲਾਕਾਰ ਹੈ।
ਹੂੰ।
ਕਲਾਕਾਰ ਤਾਂ ਬੰਦਾ ਹੀ ਹੈ, ਵਧੀਆ ਗਾਣੇ ਗਾਉਂਦਾ ਉਹ, ਵਧੀਆ ਸੱਟ ਹੈ ਕੰਮ।
ਹੂੰ। ਤੇ ਫਿਰ ਹੰਸ ਰਾਜ ਹੰਸ ਨੂੰ ਕਿਉਂ ਨਹੀਂ ਜਿਤਾਉਂਦੇ?
ਹੰਸ ਰਾਜ ਹੰਸ ਨਹੀਂ ਜਾਂਦਾ।
ਉਹਦੇ ਨਾਲੋਂ ਤਕੜਾ ਕਲਾਕਾਰ ਆ।
ਉਹ ਨਹੀਂ, ਤਗੜਾ ਕਲਾਕਾਰ ਤਾਂ ਹੈ ਪਰ ਉਹਦੀ ਵੋਟ ਹੈ ਨਹੀਂ।
ਕਿਉਂ ਹੈ ਨਹੀਂ? ਐਸੀ ਆ ਕਹਿੰਦਾ, ਗਰੀਬਾਂ ਦਾ ਮੁੰਡਾ ਕਹਿੰਦਾ ਮੈਂ।
ਨਹੀਂ ਨਹੀਂ, ਪਰ ਮੈਂ ਤੈਨੂੰ ਕਹਿ ਵੀ ਅਨਮੋਲ ਹੀ ਜਿੱਤੂਗਾ ਉੱਥੋਂ, ਉਹ ਹੀ ਜਿੱਤੂਗਾ ਬਸ, ਪੱਕੀ ਗੱਲ ਹੈ।
ਕਲਰ ਕਰਮਜੀਤ ਅਨਮੋਲ ਪੱਕੀ ਗੱਲ ਆ। ਸ਼ਰਤਾਂ ਲਾਉਂਦੇ ਹੋਣਗੇ ਪਿੰਡਾਂ 'ਚ ਖੁੰਡ ਚਰਚਾ ਤੇ।
ਐਂ ਤਾਂ ਚੱਲਦੀ ਰਹਿੰਦੀ ਹੈ, ਜਿਵੇਂ ਹੁਣ ਨਹੀਂ ਤੁਹਾਨੂੰ ਸੁਣਾ ਦੀਆਂ ਦਸ ਗੱਲਾਂ ਇੱਥੇ, ਕੋਈ ਕੰਮ ਨਹੀਂ ਸੁਣਾਈ।
ਹਾਂ ਹੂੰ
ਉਹਦੀ ਪੋਤੀ ਲੱਗੀ ਆ ਜਿਹੜਾ ਤੈਨੂੰ ਆਖੀ ਜਾਂਦਾ ਸੀ ਪਹਿਲਾਂ ਆਏ ਆ ਤੇ ਜਿਉਂ, ਉਹਨੂੰ ਤਾਂ ਗੱਲ ਕਹਿਣੀ ਨਹੀਂ ਚਾਹੀਦੀ ਸੀ।
ਅੱਛਾ, ਭਗਵੰਤ ਮਾਨ ਦੀ ਸਰਕਾਰ 'ਚ ਲੱਗੀ ਆ।
ਭਗਵੰਤ ਮਾਨ ਨੇ ਹਾਂ ਲੱਗੀ ਹੈ।
ਇੱਕ ਲੋਕ ਕਿਉਂ ਐਂ ਕਰਦੇ ਫਿਰ, ਨਿੰਦਦੇ ਕਾਹਤੋਂ? ਪਹਿਲਾਂ ਕੰਮ ਲੈ ਲੈਂਦੇ ਆ, ਮੁੜ ਕੇ ਮਨ ਮਰਜ਼ੀ ਨਾਲ ਵੋਟਾਂ ਪਾਉਂਦੇ ਆ।
ਇਹ ਇਹਨਾਂ ਦੇ ਦਿਮਾਗ ਪੁੱਠੇ ਆ, ਕੰਮ ਕਰਨ ਦੇਖਦੇ ਤਾਂ ਇਹ ਕਹਿੰਦੇ ਵੀ ਆਹ ਬਾਦਲ ਕੀ ਇੱਥੇ ਸਹੀ ਸੀ, ਆਹ ਕਾਂਗਰਸ ਸਹੀ ਸੀ।
ਕੰਮ ਕਾਰ ਨਹੀਂ ਦੇਖਦੇ ਇਹ ਲੋਕਾਂ। ਹੂੰ ਹੂੰ
ਇਹ ਮਗਰ ਲੱਗ ਕੇ ਵੋਟਾਂ ਪਾਉਂਦੇ ਰਹੇ ਆ। ਹੁਣ ਮਾੜੀ ਜਿਹੀ ਜਾਗਰਤਾ ਆਈ ਇਹਨਾਂ ਨੂੰ, ਅਕਲ ਆਈ ਮਾੜੀ ਮੋਟੀ।
ਹੁਣ ਅਕਲ ਆ ਗਈ।
ਹਜੇ ਹਜੇ ਵੀ ਨਹੀਂ ਆਈ ਪੂਰੀ, ਤਾਂ ਪੱਚੀ ਪਰਸੈਂਟ ਹੀ ਆਈ ਹੈ, ਪਝੱਤਰ ਤਾਂ ਉਹ ਵੀ ਮਗਰ ਲੱਗਮੀ ਹੈ ਵੀ ਇੱਧਰ ਇਕੱਠ ਜ਼ਿਆਦਾ ਚੱਲ ਚੱਲ ਜੂ, ਰੈਲੀਆਂ ਚੱਲਦੇ ਆ ਮੁਕਤਸਰ।
ਅੱਛਾ। ਹੂੰ ਅੱਛਾ ਜੀ, ਰੈਲੀਆਂ ਦੇ ਨਜ਼ਾਰੇ ਲੈਂਦੇ ਸੀ।
ਨਹੀਂ ਨਹੀਂ ਨਹੀਂ, ਹੱਥ ਨੇ ਦਾਰੂ ਪਿਆਉਂਦੇ ਸੀ, ਜਿਹੜਾ ਪੋਥ ਖਾਂਦਾ ਸੀ ਉਹਨੂੰ ਮਾੜਾ ਜਿਹਾ ਪੋਥ ਖਵਾ ਦਿੰਦੇ ਸੀ, ਬਸ ਆਹ ਕੰਮ ਚੱਲਦਾ ਜੀ।
ਹੂੰ ਅੱਛਾ, ਆਹ ਕੰਮ ਚੱਲਦਾ ਸੀ।
ਹੂੰ
ਕਿਵੇਂ ਸੈਟਿੰਗ ਹੋਊਗਾ ਫਿਰ ਇਹ ਸਿਸਟਮ? ਪੰਜਾਬ ਲੱਗਦਾ ਤਰੱਕੀ ਦੇ ਰਾਹ ਤੇ ਚੱਲਿਆ।
ਤਰੱਕੀ ਦੇ ਰਾਹ ਤੇ ਚੱਲੂਗਾ। ਭਗਵੰਤ ਮਾਨ ਨੂੰ ਪੰਜ ਸਾਲ ਹੋਰ ਮਿਲਣ ਦੇ, ਤਿੰਨ ਦੇ ਪਏ ਆ ਹਜੇ ਆਹ।
ਤਿੰਨ ਪਏ ਆ, ਪੰਜ ਅਗਲੇ ਵੀ ਦੇ ਦੇਣੇ।
ਹਾਂ, ਇਹਨਾਂ ਨੇ ਤਾਣਾ ਬਾਣਾ ਨਾਲ ਲਿਜਾਇਆ ਹੋਇਆ ਸੀ ਅੱਸੀ ਸਾਲ ਦਾ, ਉਹ ਨਹੀਂ ਹਜੇ ਠੀਕ ਹੁੰਦਾ ਇੰਨੀ ਜਲਦੀ ਹੂੰ।
ਨਹੀਂ ਹੁੰਦਾ। ਅੱਛਾ, ਨਸ਼ੇ ਦੀ ਗੱਲ ਕਰੀਏ, ਨਸ਼ਾ ਕਿਵੇਂ ਹੈ?
ਨਸ਼ਾ ਭਰਾਵਾ ਸਾਡੇ ਤਾਂ ਹੁਣ ਠੀਕ ਠਾਕ ਜੀ ਹੈ, ਤੇ ਬਾਕੀ ਸ਼ਹਿਰਾਂ ਸ਼ੁਰਾਂ 'ਚ ਹੈਗਾ ਕਿ ਕਈ ਪਿੰਡਾਂ 'ਚ ਤਾਂ ਬਥੇਰਾ।
ਹੂੰ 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 ਅੱਛਾ
ਉੱਡਦਾ ਪੰਜਾਬ ਫਿਲਮ ਬਣਾਈ ਸੀ ਨਾ, ਉਹ ਸੱਚੀ ਸੀ ਉਹ। ਹੂੰ ਸਾਡੇ ਵੀ ਲੱਗ ਚੁੱਕੇ ਸੀ ਇੱਥੇ ਕਈ, ਸਾਡੇ ਕਮੇਟੀ ਬਣ ਗਈ ਸੀ, ਉਹਨੇ ਬਚਾਤੇ।
ਕਮੇਟੀ ਨੇ ਬਚਾਤਾ ਯਾਰ।
ਅੱਛਾ।